ਫਿਰ ਵੀ ਭੇਜਣਾ ਹੈ।
अरे बच्चे, अंदर तो आ जाओ, भेज देंगे आपको।
ਭੇਜੋ ਫਿਰ, ਭੇਜੋ।
ਪਿਛਲੇ ਕੁਝ ਸਮੇਂ ਤੋਂ ਇਸ ਭੈਣ ਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ।
ਥੋੜਾ ਪਿੱਛੇ ਕਰ ਲਓ ਰਵੀ ਮੈਂ।
ਤੇ ਉਹ ਲੋਕ ਸਵਾਲ ਕਰਦੇ ਨੇ ਕਿ ਜਿਹੜੇ ਲੋਕ ਹੈ ਉਸ ਵਕਤ ਘਰਾਂ ਦੇ ਵਿੱਚ ਵੜੇ ਹੋਏ ਸੀ, ਆਪਣੀਆਂ ਰਜਾਈਆਂ ਦੇ ਵਿੱਚ ਵੜੇ ਹੋਏ ਸੀ, ਤੇ ਇਹ ਜੋ ਸਟੂਡੈਂਟ ਸੀਗੇ ਇਹ ਉੱਥੇ ਪ੍ਰੋਟੈਸਟ ਕਰਦੇ ਸੀਗੇ ਤੇ ਪੁਲਿਸ ਦੇ ਨਾਲ ਝੜਪਦੇ ਪਏ ਸੀ। ਨੇ ਕਈ ਧਰਨੇ ਦੇ ਉੱਤੇ ਕਈ ਡਿਪਾਰਟਮੈਂਟ ਦੀਆਂ ਬੀਬੀਆਂ ਜਾਂਦੀਆਂ ਨੇ, ਜਦੋਂ ਜਾਂਦੀਆਂ ਨੇ ਕਈ ਤਰ੍ਹਾਂ ਦੀਆਂ ਡਾਂਗਾਂ ਖਾ ਕੇ ਆਉਂਦੀਆਂ, ਆਪਣੀਆਂ ਚੁੰਨੀਆਂ ਤੱਕ ਵੀ ਉੱਥੇ ਛੱਡ ਆਉਂਦੀਆਂ, ਪਰ ਇਦਾਂ ਸਵਾਲ ਜਵਾਬ ਕਰਨ ਦੇ ਵਿੱਚ ਉਹ ਹਿੰਮਤ ਨਹੀਂ ਰੱਖਦੀਆਂ। ਉਹਨਾਂ ਦੀਆਂ ਭੈਣਾਂ ਨੂੰ ਜਾਂ ਉਹਨਾਂ ਦੇ ਟੱਬਰ ਨੂੰ ਫਿਰ ਤਾਂ ਕੰਚਨ ਕੁਮਾਰੀ ਅਵਾਰਡ ਹੀ ਦੇਣਾ ਚਾਹੀਦਾ ਆ, ਜਿਹੜੇ ਇਸ ਵਕਤ ਇਸ ਭੈਣ ਨੂੰ ਕਮੈਂਟਾਂ ਦੇ ਵਿੱਚ ਜਾਂ ਉੱਦਾਂ ਮੀਮਸ ਬਣਾ ਰਹੇ ਨੇ। ਚਾਹੁੰਦਾ ਕੱਲ ਨੂੰ ਤੁਸੀਂ ਭਾਈ ਅੰਮ੍ਰਿਤਪਾਲ ਦੇ ਉੱਤੇ ਵੀ ਸਵਾਲ ਚੁੱਕੋਗੇ, ਅੰਮ੍ਰਿਤਪਾਲ ਨੂੰ ਵੀ ਜੇ ਸਵਾਲ ਕਰੋਗੇ ਕਿ ਭਾਈ ਤੂੰ ਕੀ ਵੱਡੀ ਗੱਲ ਕਰਤੀ। ਜਿਸ ਵਕਤ ਉਹਨਾਂ ਨੇ ਇਹ ਕਾਂਡ ਕੀਤਾ ਆ, ਉਸ ਵਕਤ ਸਭ ਤੋਂ ਵੱਧ ਹਿਮਾਇਤ ਇਹੀ ਜਥੇਬੰਦੀਆਂ ਨੇ ਕੀਤੀ ਹੈ। ਹੁਣ ਜੇ ਆਪਣੀਆਂ ਭੈਣਾਂ ਇਦਾਂ ਦੀ ਜੁਰਤ ਨਾ ਦਿਖਾਉਣ, ਫਿਰ ਕੀ ਉਹ ਰੇਪ ਕਰਾ ਕੇ ਘਰੇ ਆ ਜਾਣ? ਉਹ ਮੁੰਡੇ ਜੋ ਇਸ ਵਕਤ ਉਹਦੇ ਤੇ ਮੀਮਸ ਬਣਾ ਰਹੇ ਨੇ, ਜਦੋਂ ਕਿਤੇ ਉਹਨਾਂ ਨੂੰ ਪੁਲਿਸ ਵਾਲਾ ਘੇਰ ਲੈਂਦਾ ਹੈ ਨਾ, ਤਾਂ ਉੱਥੇ ਬੈਠਕਾਂ ਮਾਰ ਕੇ ਉਹਨਾਂ ਦੇ ਪੈਰੀਂ ਹੱਥ ਲਾ ਕੇ ਜਾਂਦੇ ਨੇ। ਜਿਸ ਭੈਣ ਨੇ ਉੱਥੇ ਜਾ ਕੇ ਬੇਬਾਕ ਤਰੀਕੇ ਦੇ ਨਾਲ ਗੱਲ ਕੀਤੀ ਤਾਂ ਤੁਸੀਂ ਉਹਨਾਂ ਦਾ ਮਜ਼ਾਕ ਉਡਾ ਰਹੇ ਹੋ, ਲੱਖ ਦੀ ਲਾਹਨਤ ਹੈ ਤੁਹਾਡੇ ਉੱਤੇ। ਫਿਰ ਮੈਂ ਉਹੀ ਗੱਲ ਕਰਦਾ, ਫਿਰ ਤਾਂ ਮੈਡ ਸੰਧੂ ਚੰਗਾ ਆ, ਤੁਹਾਨੂੰ ਉਹ ਵਧੀਆ ਲੱਗਦਾ ਹੋਊਗਾ ਜਿਹਨੂੰ ਕਾਲਜਾਂ ਦੇ ਵਿੱਚ ਚੀਫ ਗੈਸਟ ਬਣਾਇਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਸਮੇਂ ਤੋਂ ਇਸ ਭੈਣ ਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਆ। ਕਿਤੇ ਕਮੈਂਟਾਂ ਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਜਾਂਦਾ ਤੇ ਇਹਨਾਂ ਦੇ ਉੱਤੇ ਕਈ ਫਨੀ ਮੀਮਸ ਬਣਾ ਰਹੇ ਨੇ ਲੋਕ। ਇਹਨਾਂ ਦੀ ਗਲਤੀ ਕੀ ਆ? ਇਹਨਾਂ ਦੀ ਗਲਤੀ ਸਿਰਫ ਇਹੀ ਆ ਕਿ ਜਦੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਦੋਂ ਮੋਰਚਾ ਲੱਗਾ ਸੀ ਯੂਨੀਵਰਸਿਟੀ ਨੂੰ ਬਚਾਉਣ ਦਾ, ਉਸ ਵਕਤ ਇਹਨਾਂ ਨੇ ਪੁਲਿਸ ਦੀ ਅੱਖ ਦੇ ਵਿੱਚ ਅੱਖ ਪਾ ਕੇ ਜੋ ਇਹਨਾਂ ਨੇ ਵਾਰਤਾਲਾਪ ਕੀਤੀਆਂ, ਜੋ ਗੱਲਾਂ ਕੀਤੀਆਂ ਨੇ, ਉਹ ਵਿਰਲਾ ਹੀ ਕੋਈ ਕਰਦਾ। ਸਿਰਫ ਇਹੀ ਇਹਨਾਂ ਦੀ ਇੱਕ ਗਲਤੀ ਸੀ, ਤਾਂ ਕਰਕੇ ਇਹਨਾਂ ਨੂੰ ਟਰੋਲ ਕੀਤਾ ਜਾਂਦਾ ਆ। ਇਹਨਾਂ ਨੂੰ ਟਰੋਲ ਕਰਨ ਦਾ ਹੱਦ ਉਦੋਂ ਪਾਰ ਹੋ ਗਈ ਜਦੋਂ ਪੰਥਕ ਕਹਾਉਣ ਵਾਲੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸਿਮਰਨਜੀਤ ਸਿੰਘ ਮਾਨ ਵੱਲੋਂ ਇਹਨਾਂ ਨੂੰ ਮਾਈ ਭਾਗੋ ਦੀ ਵਾਰਸ ਦਾ ਅਵਾਰਡ ਦਿੱਤਾ ਗਿਆ। ਤੇ ਕਈ ਲੋਕਾਂ ਨੂੰ ਇਸ ਗੱਲ ਦੇ ਉੱਤੇ ਬਹੁਤ ਜ਼ਿਆਦਾ ਦੁੱਖ ਲੱਗੇ ਕਿ ਆਖਰਕਾਰ ਇਹਨਾਂ ਨੇ ਕੀਤਾ ਕੀ ਆ। ਤੇ ਉਹ ਲੋਕ ਸਵਾਲ ਕਰਦੇ ਨੇ ਕਿ ਜਿਹੜੇ ਲੋਕ ਆ ਉਸ ਵਕਤ ਘਰਾਂ ਦੇ ਵਿੱਚ ਵੜੇ ਹੋਏ ਸੀ, ਆਪਣੀਆਂ ਰਜਾਈਆਂ ਦੇ ਵਿੱਚ ਵੜੇ ਹੋਏ ਸੀ, ਤੇ ਇਹ ਜੋ ਸਟੂਡੈਂਟ ਸੀਗੇ ਇਹ ਉੱਥੇ ਪ੍ਰੋਟੈਸਟ ਕਰਦੇ ਸੀਗੇ ਤੇ ਪੁਲਿਸ ਦੇ ਨਾਲ ਝੜਪਦੇ ਪਏ ਸੀਗੇ। ਕਈ ਅਜਿਹੀਆਂ ਮੈਂ ਬੀਬੀਆਂ ਦੇਖੀਆਂ ਨੇ, ਕਈ ਧਰਨੇ ਦੇ ਉੱਤੇ ਕਈ ਡਿਪਾਰਟਮੈਂਟ ਦੀਆਂ ਬੀਬੀਆਂ ਜਾਂਦੀਆਂ ਨੇ, ਜਦੋਂ ਜਾਂਦੀਆਂ ਨੇ ਕਈ ਤਰ੍ਹਾਂ ਦੀਆਂ ਡਾਂਗਾਂ ਖਾ ਕੇ ਆਉਂਦੀਆਂ, ਆਪਣੀਆਂ ਚੁੰਨੀਆਂ ਤੱਕ ਵੀ ਉੱਥੇ ਛੱਡ ਆਉਂਦੀਆਂ, ਪਰ ਇਦਾਂ ਸਵਾਲ ਜਵਾਬ ਕਰਨ ਦੇ ਵਿੱਚ ਉਹ ਹਿੰਮਤ ਨਹੀਂ ਰੱਖਦੀਆਂ। ਇਸ ਭੈਣ ਨੇ ਇਸ ਤਰੀਕੇ ਦੇ ਨਾਲ ਸਵਾਲ ਜਵਾਬ ਕੀਤੇ ਆ, ਉਹਨਾਂ ਦੇ ਬੇਬਾਕ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਬਹਿਸ ਕੀਤੀ ਆ, ਇਸ ਕਰਕੇ ਇਹਨਾਂ ਨੂੰ ਮਾਈ ਭਾਗੋ ਦੀ ਵਾਰਸ ਦਾ ਅਵਾਰਡ ਦਿੱਤਾ ਗਿਆ ਆ। ਤੇ ਜਿਹੜੇ ਲੋਕ ਇਹਨਾਂ ਦਾ ਮਜ਼ਾਕ ਉਡਾ ਰਹੇ ਨੇ, ਉਹਨਾਂ ਨੂੰ ਕੀ ਅਸੀਂ ਕਹਿ ਸਕਦੇ ਹਾਂ? ਉਹਨਾਂ ਨੂੰ ਫਿਰ ਮਾਈ ਭਾਗੋ ਦੀਆਂ ਵਾਰਸਾਂ ਨਹੀਂ ਚਾਹੀਦੀਆਂ, ਇਦਾਂ ਦੀਆਂ ਦਲੇਰ ਦਿਲ ਵਾਲੀਆਂ ਨਹੀਂ ਚਾਹੀਦੀਆਂ, ਉਹਨਾਂ ਨੂੰ ਸਿਰਫ ਕੰਚਨ ਕੁਮਾਰੀਆਂ ਵਰਗੀਆਂ ਭੈਣਾਂ ਚਾਹੀਦੀਆਂ ਨੇ। ਉਹਨਾਂ ਦੀਆਂ ਭੈਣਾਂ ਨੂੰ ਜਾਂ ਉਹਨਾਂ ਦੇ ਟੱਬਰ ਨੂੰ ਫਿਰ ਤਾਂ ਕੰਚਨ ਕੁਮਾਰੀ ਅਵਾਰਡ ਹੀ ਦੇਣਾ ਚਾਹੀਦਾ ਆ, ਜਿਹੜੇ ਇਸ ਵਕਤ ਇਸ ਭੈਣ ਨੂੰ ਕਮੈਂਟਾਂ ਦੇ ਵਿੱਚ ਜਾਂ ਉੱਦਾਂ ਮੀਮਸ ਬਣਾ ਰਹੇ ਨੇ।
ਤੇ ਜੇ ਉਹ ਲੋਕ ਕਹਿੰਦੇ ਨੇ ਸਿਰਫ ਇਹਨੇ ਗੱਲਬਾਤ ਹੀ ਕੀਤੀ ਹੈ, ਜ਼ੁਬਾਨ ਹੀ ਲੜਾਈ ਹੈ, ਹੋਰ ਕੀ ਵੱਡੀ ਗੱਲ ਕਰ ਦਿੱਤੀ ਹੈ, ਉਹਨਾਂ ਨੂੰ ਮੈਂ ਕੀ ਜਵਾਬ ਦੇਣਾ ਚਾਹੁੰਦਾ, ਕੱਲ੍ਹ ਨੂੰ ਤੁਸੀਂ ਭਾਈ ਅੰਮ੍ਰਿਤਪਾਲ ਦੇ ਉੱਤੇ ਵੀ ਸਵਾਲ ਚੁੱਕੋਗੇ, ਅੰਮ੍ਰਿਤਪਾਲ ਨੂੰ ਵੀ ਜੇ ਸਵਾਲ ਕਰੋਗੇ ਕਿ ਭਾਈ ਤੂੰ ਕੀ ਵੱਡੀ ਗੱਲ ਕਰਤੀ, ਉਹਨਾਂ ਨੇ ਵੀ ਤਾਂ ਸਿਰਫ ਅਜਨਾਲੇ ਥਾਣੇ ਦੇ ਵਿੱਚ ਜਾ ਕੇ ਹੀ ਕੰਮ ਕੀਤਾ ਆ, ਉਹ ਕਾਂਡ ਕੀਤਾ, ਉਸ ਤੋਂ ਬਾਅਦ ਉਹਨਾਂ ਨੇ ਵੱਡਾ ਕੰਮ ਕੀ ਕਰਤਾ, ਕੱਲ੍ਹ ਨੂੰ ਤੁਸੀਂ ਇਹ ਵੀ ਸਵਾਲ ਕਰੋਗੇ। ਅੱਜ ਜੇ ਸਾਡਾ ਪੰਥ ਇਹੋ ਜਿਹੀਆਂ ਬੱਚੀਆਂ ਦੇ ਨਾਲ ਨਾ ਖੜਾ ਹੋਇਆ ਤਾਂ ਕੱਲ੍ਹ ਨੂੰ ਸਾਨੂੰ ਕੋਈ ਵੀ ਅਜਿਹੀ ਬੀਬੀ ਪੈਦਾ ਕਰਨੀ ਜਾਂ ਕੋਈ ਵੀ ਐਡਾ ਵੱਡਾ ਸਟੈਪ ਚੱਕਣ ਦੇ ਵਿੱਚ ਡਰੂਗੀ। ਸੋ ਜੋ ਕਈ ਲੋਕ ਕਹਿ ਰਹੇ ਨੇ ਕਿ ਉਹ ਬੀਬੀ ਜਿਨ੍ਹਾਂ ਨੇ ਕੰਗਣਾ ਰਣੌਤ ਤੇ ਥੱਪੜ ਮਾਰਿਆ, ਉਹਨਾਂ ਨੂੰ ਕਿਉਂ ਨਹੀਂ ਅਵਾਰਡ ਦਿੱਤਾ ਗਿਆ, ਜਿਸ ਵਕਤ ਉਹਨਾਂ ਨੇ ਇਹ ਕਾਂਡ ਕੀਤਾ ਹੈ ਉਸ ਵਕਤ ਸਭ ਤੋਂ ਵੱਧ ਹਿਮਾਇਤ ਇਹੀ ਜਥੇਬੰਦੀਆਂ ਨੇ ਕੀਤੀ ਹੈ, ਸਭ ਤੋਂ ਵੱਧ ਇਹੋ ਜਿਹੇ ਹੀ ਕਾਰਨ ਹੋਏ ਆ। ਹੁਣ ਜੇ ਆਪਣੀਆਂ ਭੈਣਾਂ ਇਦਾਂ ਦੀ ਜੁਰਤ ਨਾ ਦਿਖਾਉਣ, ਫਿਰ ਕੀ ਉਹ ਰੇਪ ਕਰਾ ਕੇ ਘਰੇ ਆ ਜਾਣ? ਫਿਰ ਉਹ ਰੇਪ ਕਰਾ ਕੇ ਆਪਣਾ ਘਰੇ ਬੈਠ ਜਾਣ, ਉਸ ਤੋਂ ਬਾਅਦ ਕੈਂਡਲ ਲਾਈਟ ਕਰੋ, ਉਸ ਤੋਂ ਬਾਅਦ ਉਹਨਾਂ ਦੇ ਉੱਤੇ ਦੁੱਖ ਜ਼ਾਹਿਰ ਕਰੋ। ਜੇ ਇੱਕ ਭੈਣ ਇਹੋ ਜਿਹੀ ਜੁਰਤ ਰੱਖਦੀ ਆ ਪੁਲਿਸ ਵਾਲਿਆਂ ਦੇ ਅੱਗੇ ਬੋਲਣ ਦੀ, ਕੱਲ੍ਹ ਨੂੰ ਰਸਤੇ ਦੇ ਵਿੱਚ ਉਹਨੂੰ ਕੋਈ ਮੁੰਡਾ ਛੇੜਦਾ, ਉਹਦੇ ਬੇਬਾਕ ਤਰੀਕੇ ਦੇ ਨਾਲ ਉਸਦੀ ਲਾਹ ਪਾ ਕਰ ਸਕਦੀ ਆ, ਉਸ ਨੂੰ ਚੰਗੇ ਤਰੀਕੇ ਦੇ ਨਾਲ ਖਰੀਆਂ ਸੁਣਾਊਗੀ, ਅੱਗੇ ਤੋਂ ਮੁੰਡਾ ਉਸਦੇ ਵੱਲ ਮੂੰਹ ਕਰਨ ਦੇ ਵਿੱਚ ਅੱਖ ਚੱਕ ਕੇ ਵੀ ਨਹੀਂ ਦੇਖੂਗਾ। ਸੋ ਤੁਸੀਂ ਚਾਹੁੰਦੇ ਕੀ ਹੋ? ਤੁਸੀਂ ਕੰਚਨ ਕੁਮਾਰੀਆਂ ਵਰਗੀਆਂ ਚਾਹੁੰਦੇ ਹੋ? ਇੱਥੇ ਕਈ ਦਮਾਲੇ ਵਾਲੀਆਂ ਬੀਬੀਆਂ ਨੇ ਜਿਹੜੀਆਂ ਕਿ ਰੀਲਾਂ ਦੇ ਉੱਤੇ ਉਹਨਾਂ ਨੇ ਇਸ ਵਕਤ ਗੰਦ ਪਾਇਆ ਹੋਇਆ ਆ, ਉਹ ਵੀ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੈਗੇ। ਫਿਰ ਜੇ ਇੱਕ ਅਨਨੋਨ ਸਿੱਖ ਕੁੜੀ ਜਿਹੜੀ ਕਿ ਹਜੇ ਅੰਮ੍ਰਿਤ ਨਹੀਂ ਛਕਿਆ, ਉਹ ਅਜਿਹੇ ਤਰੀਕੇ ਦੇ ਨਾਲ ਉਹ ਗੱਲ ਕਰਦੀ ਆ, ਤਾਂ ਸਾਨੂੰ ਪ੍ਰੋਬਲਮ ਕਿਸ ਚੀਜ਼ ਦੀ ਆ ਰਹੀ ਆ? ਫਿਰ ਤੁਹਾਨੂੰ ਕਿੱਦਾਂ ਦੀਆਂ ਕੁੜੀਆਂ ਪਸੰਦ ਨੇ? ਅਸੀਂ ਫਿਰ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਾਂਗੇ ਤੁਹਾਡੇ ਘਰੇ ਨਚਾਰਾਂ ਪੈਦਾ ਹੋਣ, ਤੁਹਾਡੇ ਘਰੇ ਕੰਚਨ ਕੁਮਾਰੀਆਂ ਵਰਗੀਆਂ ਪੈਦਾ ਹੋਣ, ਘੱਟ ਤੋਂ ਘੱਟ ਉਹ ਫਿਰ ਤੁਹਾਡੇ ਕੋਲ ਖੁਸ਼ੀ ਤਾਂ ਤੁਹਾਨੂੰ ਹੋਊਗੀ ਨਾ, ਕਿਉਂਕਿ ਜੇ ਤੁਹਾਨੂੰ ਇਹੋ ਜਿਹੀਆਂ ਮਾਈ ਭਾਗੋ ਦੀਆਂ ਵਾਰਸਾਂ ਨਹੀਂ ਚੰਗੀਆਂ ਲੱਗਦੀਆਂ। ਹੁਣ ਗੱਲ ਸਿਰਫ ਕਰਨ ਦੀ ਆ ਜਾਈਏ ਕਿ ਇਸ ਵਕਤ ਉਸ ਬੀਬੀ ਨੇ ਆਪਣੀ ਇੱਕ ਇੱਛਾ ਪ੍ਰਗਟ ਕੀਤੀ ਹੈ ਕਿ ਮੈਂ ਅੱਗੇ ਆ ਕੇ ਪੋਲਿਟਿਕਸ ਦੇ ਵਿੱਚ ਆਉਣਾ ਚਾਹੁੰਦੀ ਹਾਂ। ਉਹਨੇ ਆਪਣੇ ਮਨ ਦੀ ਭਾਵਨਾ ਰੱਖੀ ਆ। ਜੋ ਅੱਜ ਭੈਣ ਉਸ ਵਕਤ ਪੁਲਿਸ ਦੇ ਅੱਗੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਬੇਬਾਕ ਤਰੀਕੇ ਦੇ ਨਾਲ ਗੱਲ ਕਰ ਸਕਦੀ ਆ, ਤਾਂ ਉਹ ਅੱਜ ਕੱਲ੍ਹ ਪੰਥਕ ਕਹਾਉਣ ਵਾਲੇ ਬੰਦੇ ਵੀ ਨਹੀਂ ਕਰ ਸਕਦੇ। ਉਹ ਮੁੰਡੇ ਜੋ ਇਸ ਵਕਤ ਉਹਦੇ ਤੇ ਮੀਮਸ ਬਣਾ ਰਹੇ ਨੇ, ਜਦੋਂ ਕਿਤੇ ਉਹਨਾਂ ਨੂੰ ਪੁਲਿਸ ਵਾਲਾ ਘੇਰ ਲੈਂਦਾ ਹੈ ਨਾ, ਤਾਂ ਉੱਥੇ ਬੈਠਕਾਂ ਮਾਰ ਕੇ ਉਹਨਾਂ ਦੇ ਪੈਰੀਂ ਹੱਥ ਲਾ ਕੇ ਜਾਂਦੇ ਨੇ। ਤੇ ਇਹ ਭੈਣ ਨੇ ਉਸ ਵਕਤ ਉਹਨਾਂ ਦੇ ਨਾਲ ਜੋ ਤਰੀਕਿਆਂ ਦੇ ਨਾਲ ਗੱਲ ਕੀਤੀ, ਉਹ ਵੀ ਬੜੀ ਵੱਡੀ ਗੱਲ ਹੈ। ਕੱਲ੍ਹ ਨੂੰ ਇਹ ਜੇ ਕਿਤੇ ਪੰਥ ਦੀ ਐਮ ਐਲ ਏ, ਐਮ ਪੀ ਬਣ ਕੇ ਜਾਂਦੀ ਆ, ਸਾਹਮਣੇ ਵਾਲੇ ਦੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਵੀ ਗੱਲ ਕਰ ਸਕਦੀ ਆ, ਨਾ ਕਿ ਜੋ ਪੰਥ ਨੇ ਇਸ ਵਕਤ ਐਮਪੀ ਚੁਣ ਕੇ ਭੇਜੇ ਨੇ, ਉੱਥੇ ਜਾ ਕੇ ਜੋ ਚੁੱਪ ਰਹਿੰਦੇ ਨੇ, ਜਿਨ੍ਹਾਂ ਨੂੰ ਫਤਿਹ ਬੁਲਾਉਣ ਦੀ ਵੀ ਨਹੀਂ ਅਕਲ ਹੈਗੀ, ਉੱਦਾਂ ਦੇ ਬੰਦਿਆਂ ਨੂੰ ਤੁਸੀਂ ਚੁਣ ਕੇ ਭੇਜੋਗੇ ਜਾਂ ਫਿਰ ਇਹੋ ਜਿਹੇ ਐਮਪੀਆਂ ਨੂੰ ਭੇਜੋਗੇ? ਸਾਡੇ ਨਾਲੋਂ ਬਿਹਾਰ ਦੇ ਬੰਦੇ ਚੰਗੇ ਨੇ, ਜਿਨ੍ਹਾਂ ਨੇ ਮੈਥਿਲੀ ਠਾਕੁਰ ਹੈ ਜਿਹੜੀ, ਉਹਨੂੰ ਚੁਣ ਕੇ ਉਸ ਵਕਤ ਉਹਨਾਂ ਨੇ ਉੱਥੇ ਐਮਐਲਏ ਬਣਾਤਾ। ਉਹਦੇ ਕੋਲ ਸਿਰਫ ਗੱਲ ਕੀ ਸੀਗੀ? ਉਹ ਕਹਿੰਦੇ ਮੈਂ ਹਿੰਦੂਆਂ ਦੀ ਗੱਲ ਕਰੂੰਗੀ। ਤੇ ਜੋ ਸਾਡੇ ਪੰਥ ਦੀ ਗੱਲ ਕਰਨਾ ਚਾਹੁੰਦੇ ਨੇ, ਜੋ ਬਿਨਾਂ ਡਰੇ ਕੌਮ ਦੇ ਸਰਕਾਰ ਦੀ ਅੱਖ ਦੇ ਵਿੱਚ ਅੱਖ ਪਾ ਕੇ ਕਰਨਾ ਚਾਹੁੰਦੇ, ਉਹਨਾਂ ਦੇ ਅਸੀਂ ਮੀਮਸ ਬਣਾ ਰਹੇ ਨੇ। ਸੋ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਮੀਮਸ ਬਣਾਉਣ ਨੂੰ। ਜਦੋਂ ਉਸ ਵਕਤ, ਮੈਂ ਦੁਬਾਰਾ ਤੋਂ ਕਹਿੰਦਾ, ਜਦੋਂ ਉਸ ਵਕਤ ਉੱਥੇ ਧਰਨਾ ਚੱਲਦਾ ਪਿਆ ਸੀ ਨਾ, ਤੁਸੀਂ ਆਪਣੀਆਂ ਰਜਾਈਆਂ ਦੇ ਵਿੱਚ ਲੁਕੇ ਸੀ, ਆਪਣੇ ਮਾਂ ਦੀਆਂ ਕੱਛਾਂ ਦੇ ਵਿੱਚ ਜਾ ਕੇ ਵੜੇ ਹੋਏ ਸੀਗੇ, ਤੇ ਤੁਹਾਡੀ ਹਿੰਮਤ ਨਹੀਂ ਸੀਗੀ ਉੱਥੇ ਜਾ ਕੇ ਧਰਨੇ ਦੇ ਉੱਤੇ ਜਾ ਕੇ ਖੜਨ ਹੋਣ ਦੀ। ਜਿਸ ਬੰਦੇ ਨੇ, ਜਿਸ ਭੈਣ ਨੇ ਉੱਥੇ ਜਾ ਕੇ ਬੇਬਾਕ ਤਰੀਕੇ ਦੇ ਨਾਲ ਗੱਲ ਕੀਤੀ ਤੇ ਤੁਸੀਂ ਉਹਨਾਂ ਦਾ ਮਜ਼ਾਕ ਉਡਾ ਰਹੇ ਹੋ। ਲੱਖ ਦੀ ਲਾਹਨਤ ਹੈ ਤੁਹਾਡੇ ਉੱਤੇ। ਇਹ I T cell ਨੇ ਕਈ ਤਰੀਕੇ ਦੇ, ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ, I T cell ਨੇ, ਕਈ ਪੇਜ ਨੇ ਜਿਹੜੇ ਕਿ ਉਸ ਵਕਤ ਜਾਂ ਉਹ ਜੋ ਪ੍ਰੋਗਰਾਮ ਕੀਤਾ ਗਿਆ ਆ ਉਸ ਨੂੰ ਥੱਲੇ ਸਿੱਟਣ ਦੇ ਉੱਤੇ ਜੋ ਐਨ ਪੂਰੇ ਤਰੀਕੇ ਦੇ ਨਾਲ ਲੱਗੇ ਹੋਏ ਨੇ, ਤੇ ਉਹ I T cell ਇਸ ਟਾਈਮ ਪੂਰਾ ਕੰਮ ਕਰ ਰਿਹਾ ਆ। ਉਹ I T cell ਤੁਹਾਨੂੰ ਇਸ ਵੀਡੀਓ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਵੀ ਦਿਖ ਜੂਗਾ, ਉਹ I T cell ਤੁਹਾਨੂੰ ਹਰ ਇੱਕ ਪਾਸੇ ਦਿਖ ਜੂਗਾ ਜੋ ਇਸ ਚੀਜ਼ ਦੇ ਜਾਂ ਉਹ ਜੋ ਪ੍ਰੋਗਰਾਮ ਹੋਇਆ ਉਸ ਦੀ ਹਮਾਇਤ ਕਰਨਗੇ। ਸੋ ਅਸੀਂ ਇਸ ਵਕਤ ਪੂਰੇ ਉਸ ਭੈਣ ਦੇ ਨਾਲ ਆ। ਕਈ ਮੇਰੇ ਯਾਰ ਮਿੱਤਰ ਵੀ ਨੇ ਜਿਹੜੇ ਫੋਨ ਕਰ ਰਹੇ ਵੀ ਇਹਨੂੰ ਇਸ ਵਕਤ ਸਨਮਾਨਿਤ ਕਿਉਂ ਕਰ ਦਿੱਤਾ। ਫਿਰ ਮੈਂ ਉਹੀ ਗੱਲ ਕਰਦਾ, ਫਿਰ ਤਾਂ ਮੈਡ ਸੰਧੂ ਚੰਗਾ ਆ, ਤੁਹਾਨੂੰ ਉਹ ਵਧੀਆ ਲੱਗਦਾ ਹੋਊਗਾ ਜਿਹਨੂੰ ਕਾਲਜਾਂ ਦੇ ਵਿੱਚ ਚੀਫ ਗੈਸਟ ਬਣਾਇਆ ਜਾਂਦਾ। ਹੋਰ ਦੱਸੋ ਤੁਸੀਂ ਕੌਣ ਹੈ? ਜੇ ਇਹ ਭੈਣ ਨੂੰ ਨਹੀਂ ਆਪਾਂ ਸਨਮਾਨਿਤ ਕਰਨਾ, ਫਿਰ ਹੋਰ ਕੌਣ ਆ ਉਹਦੀ ਵਾਰਸ ਕਹਾਉਣ ਵਾਲੀ ਮਾਈ ਭਾਗੋ ਦੀ? ਇਹ ਤੁਹਾਨੂੰ ਸਵਾਲ ਆ, ਤੁਸੀਂ ਫਿਰ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ ਨਾ ਵੀ ਫਿਰ ਹੋਰ ਕੌਣ ਆ ਮਾਈ ਭਾਗੋ ਦੀ ਵਾਰਸ ਕਹਾਉਣ ਵਾਲੀ। ਸੋ ਅਸੀਂ ਅਖੀਰ ਦੇ ਵਿੱਚ ਉਮੀਦ ਕਰਦੇ ਹਾਂ ਕਿ ਜਿਹੜੇ ਲੋਕ ਇਸ ਭੈਣ ਨੂੰ ਟਰੋਲ ਕਰਦੇ ਆ, ਉਹਨਾਂ ਦੇ ਘਰੇ ਨੱਚਣ ਵਾਲੀਆਂ ਕੁੜੀਆਂ ਪੈਦਾ ਹੋਣ, ਜਿਹੜੀਆਂ ਕਿ ਅੱਧੇ ਕੱਪੜੇ ਪਾ ਕੇ ਸਮਾਜ ਨੂੰ ਖੁਸ਼ ਕਰਨ। ਤੇ ਅਸੀਂ ਅਰਦਾਸ ਕਰਦੇ ਜਿਹੜੇ ਇਹ ਭੈਣ ਦੀ ਸਪੋਰਟ ਦੇ ਵਿੱਚ ਨੇ, ਉਹਨਾਂ ਦੇ ਘਰੇ ਮਾਈ ਭਾਗੋ ਦੀਆਂ ਵਾਰਸਾਂ ਹੀ ਪੈਦਾ ਹੋਣ, ਜਿਹੜੀਆਂ ਕਿ ਬਿਨਾਂ ਡਰੇ ਹਰ ਕਿਸੇ ਨੂੰ ਗੱਲ ਕਹਿ ਸਕਣ, ਤਾਂ ਕਿ ਬਾਅਦ ਦੇ ਵਿੱਚ ਤੁਸੀਂ ਰੇਪ ਵਾਲਾ ਜਿਹੜਾ ਝੰਡਾ ਚੱਕ ਕੇ ਘੁੰਮ ਜਾਂਦੇ ਹੋ ਵੀ ਉਹਦਾ ਰੇਪ ਹੋ ਗਿਆ ਜੀ, ਹੋ ਗਿਆ, ਉਹ ਹੋ ਗਿਆ, ਉਹ ਨਾ ਹੋਵੇ। ਠੀਕ ਹੈ, ਆਪਣੇ ਵਿੱਚ ਜੁਰਤ ਹੋਣੀ ਚਾਹੀਦੀ ਹੈ ਕਿ ਅਸੀਂ ਦੂਜੇ ਨੂੰ ਕਿੱਦਾਂ ਰੋਕਣਾ ਹੈ। ਸੋ ਅਖੀਰ ਦੇ ਵਿੱਚ ਅਸੀਂ ਇਹੀ ਬੇਨਤੀ ਕਰਦੇ ਕਿ ਤੁਹਾਡੇ ਘਰੇ ਕੰਚਨ ਕੁਮਾਰੀਆਂ ਵਰਗੀਆਂ ਪੈਦਾ ਹੋਣ, ਜਿਹੜੇ ਇਹ ਭੈਣ ਦੀ ਸਪੋਰਟ ਦੇ ਵਿੱਚ ਉਹਨਾਂ ਦੇ ਘਰੇ ਮਾਈ ਭਾਗੋ ਦੀਆਂ ਵਾਰਸਾਂ ਹੀ ਪੈਦਾ ਹੋਣ। ਸੋ ਜੇ ਤੁਹਾਨੂੰ ਇਸ ਵੀਡੀਓ ਦੇ ਉੱਤੇ ਕੋਈ ਠੇਸ ਪਹੁੰਚੀ ਆ ਤਾਂ ਪਹੁੰਚੀ ਜਾਣ ਤੋਂ ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਤੁਹਾਨੂੰ ਠੇਸ ਪਹੁੰਚਦੀ ਹੈ, ਜੋ ਗੱਲ ਸੱਚ ਆ ਉਹ ਅਸੀਂ ਸੱਚ ਬੋਲੀ ਆ। ਤੁਹਾਡੇ ਨਾਲੋਂ ਯੂਪੀ ਬਿਹਾਰ ਵਾਲੇ ਭਈਏ ਚੰਗੇ ਨੇ। ਅਖੀਰ ਦੇ ਵਿੱਚ ਇੰਨੀਆਂ ਗੱਲ ਕਹਿੰਦਾ ਹੋਇਆ ਅਸੀਂ ਖਿਮਾ ਦੇ ਜਾਚਕ ਹੁੰਦੇ ਆ। ਅਸੀਂ ਸਿਰਫ ਮਾਫੀ ਅਕਾਲ ਪੁਰਖ ਤੋਂ ਮੰਗਣੀ ਆ ਜਾਂ ਅਸੀਂ ਸੰਗਤ ਤੋਂ ਮੰਗਣੀ ਆ। ਜਿਹੜੇ ਕਿਸੇ ਨੂੰ ਮਜ਼ਾਕ ਕਰਦੇ ਸਾਡੇ ਲਈ ਸੰਗਤ ਰੂਪ ਹੈ ਹੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।